ਵਿਸ਼ਵ ਦੇ ਪ੍ਰਸਿੱਧ ਸਥਾਨ ਦਰਬਾਰ ਮਈਆਂ ਭਗਵਾਨ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਮੇਨ ਗੇਟ ਦੇ ਮੂਹਰੇ ਜਿਹੜੀ ਸੜਕ ਜਾ ਰਹੀ ਆ, ਉੱਥੇ ਕਿੰਨਾ ਗੰਦਾ ਪਾਣੀ ਖੜਾ ਆ, ਮੁਸ਼ਕ ਮਾਰਦਾ ਆ। ਕਈ ਵਾਰੀ ਜਿਹੜੇ ਲੋਕ ਆ ਖਬਰਾਂ ਚੁੱਕੇ ਆ, ਆਪਣੇ ਸਮੱਸਿਆ ਦੱਸ ਚੁੱਕੇ ਆ, ਪਰ ਕਿਸੇ ਦਾ ਵੀ ਇੱਧਰ ਧਿਆਨ ਨਹੀਂ। ਸਮੂਹ ਸੰਗਤਾਂ ਵੱਲੋਂ, ਡੇਰੇ ਦੇ ਪ੍ਰਬੰਧਕਾਂ ਵੱਲੋਂ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਹੈ ਕਿ ਇਹ ਜਿਹੜਾ ਗੰਦਾ ਪਾਣੀ ਖੜਦਾ ਆ, ਇੱਕ ਭਿਆਨਕ ਬਿਮਾਰੀਆਂ ਵੀ ਫੈਲਾਉਂਦਾ ਤੇ ਦੂਜਾ ਮੁਸ਼ਕ ਫੈਲਦਾ, ਜਿਸ ਨਾਲ ਸੰਗਤਾਂ ਨੂੰ ਕਾਫੀ ਪਰੇਸ਼ਾਨੀ ਕਰਨੀ ਪੈਂਦੀ ਹੈ। ਸਮੂਹ ਸੰਗਤਾਂ ਦੀ ਅਪੀਲ ਹੈ ਸਰਕਾਰਾਂ ਨੂੰ ਕਿ ਇਹ ਜਿਹੜਾ ਗੰਦਾ ਪਾਣੀ ਆ, ਇਹਦਾ ਕੱਢਣ ਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਨੇ ਉਹ ਪਰੇਸ਼ਾਨ ਨਾ ਹੋਣ। ਤੁਸੀਂ ਆਪਣੇ ਅੱਖੀਂ ਢਲ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਪਾਣੀ ਆ, ਕਿੰਨਾ ਮੁਸ਼ਕ ਮਾਰਦਾ ਆ। ਇੱਥੇ ਵਿਚਾਰੇ ਕਈਆਂ ਨੇ ਰਹਿਣ ਬਸੇਰਾ ਵੀ ਬਣਾਇਆ ਹੋਇਆ। ਦੇਖੋ ਇਹ ਕਿੱਦਾਂ ਵਿਚਾਰੇ ਗੰਦੇ ਪਾਣੀ ਦੇ ਵਿੱਚ ਰਹਿ ਰਹੇ ਨੇ। ਇਹਨਾਂ ਦੀ ਜਿਹੜੀ ਹੱਥ ਜੋੜ ਕੇ ਸਰਕਾਰਾਂ, ਪ੍ਰਸ਼ਾਸਨ, ਪੰਚਾਇਤਾਂ, ਸਮਾਜ ਸੇਵੀਆਂ ਨੂੰ ਅਪੀਲ ਹੈ ਕਿ ਸੜਕ ਤੇ ਜਿਹੜਾ ਗੰਦਾ ਪਾਣੀ ਹੈ, ਇਹਨੂੰ ਕਿਸੇ ਤਰ੍ਹਾਂ ਵੀ ਨਿਕਾਸੀ ਦਾ ਕਰਾਇਆ ਜਾਵੇ ਤਾਂ ਜੋ ਸੰਗਤਾਂ ਦਰਬਾਰ ਤੇ ਆਉਂਦੀਆਂ ਨੇ ਪਰੇਸ਼ਾਨ ਨਾ ਹੋਣ। ਕੈਮਰਾਮੈਨ ਐਸ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨੀ ਸਿੰਘ ਮਜਾਰਾ ਦੀ ਦਰਬਾਰ ਮਈਆ ਭਗਵਾਨ ਜੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।